ਉੱਠ ਕੇ ਇੱਕ ਨੌਜਵਾਨ ਨੇ, ਲਾਹੌਰ ਦੇ ਦਇਆ ਰਾਮ ਨੇ, ਗਲ ਦੇ ਵਿੱਚ ਪੱਲਾ ਪਾ ਕੇ, ਚਰਨਾਂ ਤੇ ਸੀਸ ਨਵਾ ਕੇ, ਛੇਤੀ ਕਰ ਦਿਓ ਪਾਰ ਉਤਾਰੇ, ਭੇਟਾ ਪਰਵਾਨ ਸੀਸ ਦੀ ਕਰੋ ਪਾਤਸ਼ਾਹ ਨੂੰ ਬੇਨਤੀ ਗੁਜ਼ਾਰੇ, ਭੇਟਾ ਪਰਵਾਨ ਸੀਸ ਦੀ।
ਦਇਆ ਦੀ ਲੋੜ ਜ਼ਰੂਰੀ, ਇਹ ਤੂੰ ਕਰ ਦਿੱਤੀ ਪੂਰੀ। ਸਤਿਗੁਰ ਵਡਿਆਈਆਂ ਕਰਦੇ, ਛੇਤੀ ਨਾਲ ਕਾਰਜ ਕਰਦੇ। ਸਿੱਖਾਂ ਮੰਨ ਲਿਆ ਹੁਕਮ ਹਮਾਰਾ, ਕਦੇ ਨਾ ਲੱਗੇ ਡਰ ਮੌਤ ਤੋਂ ਹੁੰਦਾ, ਜਿਨ੍ਹਾਂ ਨੂੰ ਏ ਧਰਮ ਪਿਆਰਾ। ਕਦੇ ਨਾ ਲੱਗੇ ਡਰ ਮੌਤ ਤੋਂ।
ਧਰਮ ਚੰਦ ਆਖ ਸੁਣਾਇਆ, ਦਿੱਲੀਓਂ ਮੈਂ ਚੱਲ ਕੇ ਆਇਆ, ਮੇਰੀ ਅੱਜ ਕਿਸਮਤ ਜਾਗੀ, ਰਹਿ ਨਾ ਮੈਂ ਜਾਵਾਂ ਫਾਡੀ, ਸੀਸ ਕੱਟੋ ਮੇਰਾ ਗੁਰਾਂ ਨੂੰ ਪੁਕਾਰੇ, ਭੇਟਾ ਪਰਵਾਨ ਸੀਸ ਦੀ ਕਰੋ ਪਾਤਸ਼ਾਹ ਨੂੰ ਬੇਨਤੀ ਗੁਜ਼ਾਰੇ, ਭੇਟਾ ਪਰਵਾਨ ਸੀਸ ਦੀ।
ਧਰਮ ਉਹ ਰਹਿੰਦਾ ਪੱਕਾ, ਹੁੰਦਾ ਜੋ ਸੱਚਾ ਸੱਚਾ। ਸਤਿਗੁਰਿਓ ਬਚਨ ਸੁਣਾਉਂਦੇ, ਛਾਤੀ ਨਾਲ ਕੁੱਟ ਕੇ ਲਾਉਂਦੇ। ਵਾਹ ਓਏ ਕੌਮ ਦਿਆ ਸਿਪਾਹ ਸਲਾਰਾ, ਕਦੇ ਨਾ ਲੱਗੇ ਡਰ ਮੌਤ ਤੋਂ ਹੁੰਦਾ, ਜਿਨ੍ਹਾਂ ਨੂੰ ਏ ਧਰਮ ਪਿਆਰਾ। ਕਦੇ ਨਾ ਲੱਗੇ ਡਰ ਮੌਤ ਤੋਂ।
ਹਿੰਮਤ ਫਿਰ ਜਗਨਨਾਥ ਤੋਂ, ਪਿੱਛੇ ਨਾ ਰਿਹਾ ਸਾਥ ਤੋਂ, ਸੰਗਤ ਵਿੱਚ ਖੜ ਗਿਆ ਸੂਰਾ, ਕਥਨੀ ਕਰਨੀ ਦਾ ਪੂਰਾ, ਸਮਾਂ ਮਿਲਣਾ ਨਾ ਮੁੜ ਕੇ ਦੁਬਾਰੇ, ਭੇਟਾ ਪਰਵਾਨ ਸੀਸ ਦੀ ਕਰੋ ਪਾਤਸ਼ਾਹ ਨੂੰ ਬੇਨਤੀ ਗੁਜ਼ਾਰੇ, ਭੇਟਾ ਪਰਵਾਨ ਸੀਸ ਦੀ।
ਜਿਸ ਦੇ ਵਿੱਚ ਹਿੰਮਤ ਹੋਵੇ, ਵੈਰੀ ਨੂੰ ਫੜ ਕੇ ਕੋਵੇ, ਜੰਗ ਲੜਾਉਣੇ ਭਾਰੀ, ਤੈਥੋਂ ਜਾਈਏ ਬਲਿਹਾਰੀ। ਸੱਦ ਲਿਆ ਗੁਰਾਂ ਕਰਕੇ ਇਸ਼ਾਰਾ, ਕਦੇ ਨਾ ਲੱਗੇ ਡਰ ਮੌਤ ਤੋਂ ਹੁੰਦਾ, ਜਿਨ੍ਹਾਂ ਨੂੰ ਏ ਧਰਮ ਪਿਆਰਾ। ਕਦੇ ਨਾ ਲੱਗੇ ਡਰ ਮੌਤ ਤੋਂ।
ਮੋਕਮ ਦੀ ਚੌਥੀ ਵਾਰੀ ਦਵਾਰਕਾ ਨਗਰੀ ਪਿਆਰੀ, ਵਿਖੜਾ ਪੈਂਡਾ ਕਰ ਆਇਆ, ਸੀਸ ਆ ਭੇਟ ਚੜਾਇਆ। ਸੱਚੇ ਪਾਤਸ਼ਾਹ ਨੇ ਕਾਜ ਸਵਾਰੇ, ਭੇਟਾ ਪਰਵਾਨ ਸੀਸ ਦੀ, ਕਰੋ ਪਾਤਸ਼ਾਹ ਨੂੰ ਬੇਨਤੀ ਗੁਜ਼ਾਰੇ। ਭੇਟਾ ਪਰਵਾਨ ਸੀਸ ਦੀ।
ਮੋਕਮ ਨੂੰ ਆਖ ਸੁਣਾਇਆ, ਦ੍ਰਿੜਾ ਤੂੰ ਲੈ ਕੇ ਆਇਆ, ਜਿਹੜੀ ਸੀ ਊਣਤਾਈ ਪੂਰੀ ਤੂੰ ਕਰਕੇ ਵਿਖਾਈ। ਤੇਰਾ ਜੱਗ ਉੱਤੇ ਚਮਕੂ ਸਿਤਾਰਾ, ਕਦੇ ਨਾ ਲੱਗੇ ਡਰ ਮੌਤ ਤੋਂ ਹੁੰਦਾ, ਜਿਨ੍ਹਾਂ ਨੂੰ ਏ ਧਰਮ ਪਿਆਰਾ। ਕਦੇ ਨਾ ਲੱਗੇ ਡਰ ਮੌਤ ਤੋਂ।
ਸਾਹਿਬ ਦੀ ਪੰਜਵੀਂ ਵਾਰੀ ਬਿਦਰ ਦਾ ਪਰ ਉਪਕਾਰੀ, ਖੜ ਗਿਆ ਸੀ ਮੂਰੇ ਆਣ ਕੇ, ਸੂਰਮਾ ਛਾਤੀ ਤਾਣ ਕੇ, ਪਿੱਛੇ ਰਹਿ ਗਿਆ ਹਾਂ ਭੁੱਲਾਂ ਨੂੰ ਚਿਤਾਰੇ। ਭੇਟਾ ਪਰਵਾਨ ਸੀਸ ਦੀ, ਕਰੋ ਪਾਤਸ਼ਾਹ ਨੂੰ ਬੇਨਤੀ ਗੁਜ਼ਾਰੇ। ਭੇਟਾ ਪਰਵਾਨ ਸੀਸ ਦੀ।
ਸਾਜ ਕੇ ਪੰਜ ਪਿਆਰੇ ਕਲਗੀਧਰ ਬਚਨ ਉਚਾਰੇ, ਸਾਡਾ ਏ ਪੰਥ ਨਿਰਾਲਾ, ਸ਼ੇਰਪੁਰੀ ਲਿਖੇ ਹਵਾਲਾ। ਗੁਰਬਚਨ ਸਿੰਘਾ ਛੱਡਤਾ ਜੈਕਾਰਾ, ਕਦੇ ਨਾ ਲੱਗੇ ਡਰ ਮੌਤ ਤੋਂ ਹੁੰਦਾ, ਜਿਨ੍ਹਾਂ ਨੂੰ ਏ ਧਰਮ ਪਿਆਰਾ।
ਫੇਰ
ਕਦੇ ਨਾ ਲੱਗੇ ਡਰ ਮੌਤ ਤੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।